ਨਾ ਸਾਡੀ Bhagwant Mann ਨਾਲ ਦੁਸ਼ਮਣੀ ਆ ਤੇ ਨਾ ਦੋਸਤੀ ਆ, ਨਾ ਕਿਸੇ ਹੋਰ ਨਾਲ ਆ। ਇਹ normal ਗੱਲਬਾਤ ਸੀ। ਨਾ ਕੋਈ ਕਣਕ ਦੀ ਬੋਰੀ ਸੁੱਟ ਕੇ ਜਾਵੇ ਤੇ ਨਾ ਅਸੀਂ ਕਿਸੇ ਸੁੱਟ ਕੇ ਆਈਏ। ਤੇ ਇਹਨੂੰ ਕੋਈ ਸੀਰੀਅਸ ਨਾ ਲਿਓ, ਆਮ ਗੱਲਬਾਤ ਸੀ ਇਹ। ਆਮ, ਆਮ ਵੀ ਮਤਲਬ ਆਮ ਆਦਮੀ ਪਾਰਟੀ ਨਹੀਂ, ਆਮ normal.
ਕੰਮ ਕਰਤਾ ਆਪਣੇ, ਇੰਨਾ ਪਿਆ ਨਹੀਂ ਸੀ ਕਿਤੇ ਇੱਕਦਮ।
ਮੀਂਹ?
ਹਾਂ।
ਇੰਨਾ?
ਤੇ ਹੋਰ, ਇੰਨਾ ਮੀਂਹ ਪਿਆ ਹੀ ਨਹੀਂ ਸੀ, ਬਹੁਤ ਸਾਲਾਂ ਤੋਂ ਪਿਆ।
ਕੀ ਮਾਹੌਲ ਆ ਫਿਰ?
ਮਾਹੌਲ ਕੀ ਆ, ਪਾਣੀ ਦਾ ਸੁੱਕ ਜੂ ਦੋ ਦਿਨਾਂ ਚ। ਗੱਲ ਤਾਂ ਐ ਵੀ ਸਿੱਟਿਆ ਬੜਾ ਰੱਬ ਨੇ, ਰੱਬ ਡੂਢ ਘੰਟਾ ਲਾਤਾ, ਦਰਿਆ ਬਣਾ ਤੇ ਖੇਤ, ਬਹੁਤ ਪਾਣੀ ਆ।
ਵਾਤਾਵਰਨ ਵੀ ਸਾਫ਼ ਹੋ ਗਿਆ।
ਤੇ ਹੋਰ।
ਚਮਕਦੇ ਦੇਖ ਬੱਦਲ ਬੁੱਦਲ।
ਬਹੁਤ ਵਧੀਆ ਕੰਮ ਕਰਿਆ।
ਦੇਖ, ਦੇਖ, ਦੇਖ ਉਹ ਦਰਖਤ ਜੀ।
ਰੱਬ ਦੇ ਕੋਈ ਘਰ ਘਾਟਾ ਨਹੀਂ ਹੈ। ਰੱਬ ਦੇ ਘਰੇ ਘਾਟਾ ਨਹੀਂ ਹੈ। ਰੋਜ਼ ਕਹਿੰਦੇ ਪੈਂਦਾ ਨਹੀਂ, ਪੈਂਦਾ ਨਹੀਂ, ਪੈ ਗਿਆ ਨਾ, ਮਿੰਟਾਂ 'ਚ ਹੀ ਆ ਗਿਆ ਕਿਸੇ ਪਾਸੇ।
ਆਹ ਕੀ ਕਰੀ ਜਾਂਦੇ ਸੀ ਹੁਣ? ਮੱਕੀ ਦਾ ਪਾਣੀ ਇੱਧਰ ਨਿਕਲਦਾ ਸੀ?
ਇਹ ਆ ਝੋਨੇ 'ਚ ਇੱਧਰ ਗਾਹਾਂ ਟੱਪ ਗਿਆ ਸੀ ਪਾਣੀ, ਇੱਧਰ ਨਿਮਾਣ ਆ ਨਾ।
ਪਰੇ ਨੂੰ?
ਹਾਂ, ਉੱਧਰ ਮੈਂ ਕਿਹਾ ਫੱਕ 'ਚ ਮਰ ਜੂ, ਫੱਕ 'ਚ ਪਈ ਜਾਂਦਾ ਸੀ ਪਾਣੀ।
ਗਾਹਾਂ ਮੂੰਗੀ ਟੱਪਦਾ।
ਹੋਰ, ਇਹਨੂੰ ਨਿਮਾਣ ਆ, ਵਾਹਣ ਪਰੇ ਨੂੰ ਜਾਂਦਾ।
ਖੇਤੋਂ ਖੇਤੀ ਗੇੜਾ ਮਾਰ ਕੇ ਆਈ ਜਾਂਦੇ ਆ ਕਿਸਾਨ, ਕੋਈ ਤੁਰੇ ਜਾਂਦੇ ਆ, ਹਨਾ?
ਬਾਈ ਲਾ ਯਾਰ।
ਹੋਰ ਕੋਈ ਨਵੀਂ ਤਾਜ਼ੀ ਗੱਲਬਾਤ?
ਬਸ ਠੀਕ ਹੈ, ਹੋਰ ਤਾਂ ਕਿਹੜੀ ਗੱਲ ਹੈ, ਹੋਰ ਤਾਂ ਠੀਕ ਹੈ ਬਸ। ਰੰਗ ਲਾ ਤੇ ਰੱਬ ਨੇ।
ਫਾਇਦਾ ਹੋਇਆ ਮੀਂਹ ਦਾ?
ਬਹੁਤ ਫਾਇਦਾ। ਝੋਨੇ ਲੱਗ ਜਾਣਗੇ ਬਿਨਾਂ ਪਾਣੀ ਤੋਂ, ਐਵੇਂ ਕਿਲੋ ਕੱਦੂ ਕਰ ਦੇਣਗੇ ਬਸ ਹੁਣ।
Bhagwant Mann ਕਹੂ ਮੇਰੀ ਗੱਲ ਸੱਚੀ ਹੋ ਗਈ ਨਾ।
ਮੋਟਰਾਂ ਬੰਦ ਕਰਾਤੀਆਂ।
ਹੈਂ?
ਮੋਟਰਾਂ ਬੰਦ ਕਰਾਤੀਆਂ ਨਾ।
ਹਾਂ।
ਵੀ ਮੋਟਰਾਂ ਬੰਦ ਕਰਤੀਆਂ, ਹੁਣ ਮੋਟਰ ਕੋਈ ਨਹੀਂ ਛੱਡਦਾ ਚਾਰ ਦਿਨ।
ਫਿਰ ਆਪਾਂ ਪਾ ਦਿਆ ਕਰੀਏ ਵੋਟਾਂ, ਹਨਾ? ਕਿ ਨਹੀਂ?
ਦੇਖ ਲਓ।
ਆਪਾਂ ਤਾਂ ਰਾਏ ਜੀ ਕਰਕੇ ਹਟ
ਪਾਣੀ ਕੰਨੀ ਤਾਂ ਸ਼ੇਰ ਨੇ ਲਾ ਤੇ ਰੰਗ, ਹਨਾ।
ਸੱਚੀ?
ਉਧਰ ਰੱਬ ਸੁਣ ਲਈ, ਰੱਬ ਨੇ ਸੁਣ ਲਈ, ਉਧਰੋਂ ਮੋਟਰਾਂ ਚੱਲੀ ਜਾਂਦੀਆਂ ਦੈਂ ਦੈਂ ਦਿਨ ਰਾਤ।
ਲਾਈਟ ਨਹੀਂ ਬੰਦ ਕਰਦਾ ਯਾਰ, ਹਨਾ?
ਹਾਂ।
ਪਤਾ ਨਹੀਂ ਕਿੱਥੋਂ ਲਿਆਉਂਦਾ ਇੰਨੀ।
ਦਿਨ ਰਾਤ ਹੀ ਚੱਲੀ ਜਾਂਦੀ ਆ, ਪਤਾ ਨਹੀਂ ਕਿੱਧਰੋਂ ਆ ਗਿਆ ਕੋਲਾ ਇੰਨਾ।
ਚੱਕੀ ਤੁਰਿਆ, ਜਿੱਦੇ ਦਾ ਬਣਿਆ ਲਾਈਟ ਤਾਂ ਉਦੇ ਦੀ ਨਹੀਂ ਉੱਡੀ।
ਹਾਂ।
ਇਹ ਗੱਲ ਤਾਂ ਤਾਰੀਫ ਕਰਨ ਵਾਲੀ ਹੈਗੀ।
ਗਈ ਜਮਾਂ।
ਹਾਂ।
ਲਾਈਟ ਕਨੇ ਤਾਂ ਸਰਦਾਰੀ ਆ ਯਾਰ, ਦਿਨੇ ਦਿਨੇ ਲਾਓ ਤੇ ਦਿਨੇ 6 ਵਜੇ ਬੰਦ ਕਰੋ ਜਾਂ ਘਰ ਨੂੰ ਜਾਓ।
ਹਾਂ, ਜਿੱਦੇ ਦਾ ਮੰਨ ਲਾ ਬਣਿਆ ਹੈਗਾ।
ਰਾਤ ਨੂੰ ਕੋਈ ਨਹੀਂ ਆਇਆ, ਮੱਛਰ ਖਾਈ ਜਾਂਦੇ ਸੀ ਅੱਗੇ। ਅੱਗੇ ਰਾਤ ਨੂੰ ਆਉਂਦਾ ਹਰੇਕ ਬੰਦਾ, ਮੱਛਰ ਖਾਂਦਾ, 2 ਵਜੇ ਆਊ, ਕਹਿ ਦਿੰਦੇ ਲਾਈਟ।
ਰਾਤ 2 ਵਜੇ ਆਊਗੀ, 2 ਵਜੇ ਖੇਤੋਂ ਘਰੋਂ ਚੱਲ ਕੇ ਆਉਣਾ ਪੈਂਦਾ ਹਰੇਕ ਨੂੰ।
ਪਹਿਲੀ ਵਾਰੀ ਵੀ ਉਦੋਂ ਮਾਰਚ ਅਪ੍ਰੈਲ 'ਚ ਹੀ ਜਿੱਤਿਆ ਇਹ। ਉਦੋਂ ਤੋਂ ਲੈ ਕੇ ਤੇ ਲਾਈਟ ਨਹੀਂ ਦਿੱਕਤ ਆਈ ਹੈ ਨਾ।
ਲਾਈਟ ਤਾਂ ਗਈ ਨਹੀਂ। ਜੇ ਤੜਕੇ 6 ਵਜੇ ਆ ਜਾ ਤਾਂ ਵੀ ਚੱਲਦੀ ਹੈ, 5 ਆ ਜਾ ਤਾਂ ਵੀ ਚੱਲਦੀ ਹੈ। ਉਧਰੋਂ ਆਥਣੇ 10-11 ਵਜੇ ਤੱਕ ਬੰਦਾ ਜੇ ਰਹਿ ਪਏ ਤਾਂ ਲਾ ਸਕਦਾ ਹੈ।
ਆਪਾਂ ਨੂੰ ਉਲਟਾ ਕੇਸ ਕਰਨਾ ਪਊ Bhagwant Mann ਤੇ ਵੀ ਇਹ ਲਾਈਟ ਛੱਡੀ ਰੱਖਦਾ ਜੀ ਸਾਡੀਆਂ ਤਾਰਾਂ ਮੋਟਰਾਂ ਦੀਆਂ ਮੱਚੀ।
ਬਹੁਤ ਫਾਇਦਾ ਕਰਿਆ ਯਾਰ। ਬਹੁਤ।
ਫਿਰ ਜਦੋਂ ਲਾਈਟ ਹੁੰਦੀ ਸਾਨੂੰ ਬਟਨ ਦੱਬਣਾ ਪੈਂਦਾ ਫਿਰ।
ਬਹੁਤ ਫਾਇਦਾ ਕਰਿਆ। ਲੋਕ ਅੱਕ ਕੇ ਆਪੇ ਬੰਦ ਕਰਨ ਲੱਗ ਗਏ, ਹੁਣ ਕੀ ਕਰਨਗੇ ਇੰਨਾ ਪਾਣੀ?
ਗੱਲ ਤਾਂ ਸਹੀ ਹੈ, ਬਿਨਾਂ ਲੋੜ ਤੋਂ ਤਾਂ ਕੋਈ ਛੱਡਦਾ ਵੀ ਨਹੀਂ।
ਮੋਟਰ ਦਾ ਕੁਛ ਰੱਬ ਨੇ ਲਾਤਾ। ਰੱਬ ਨੇ ਹੁਣ ਜਮਾਂ ਹੀ 4 ਦਿਨ ਤਾਂ 5 ਦਿਨ ਤਾਂ ਬੰਦ ਹੀ ਰਹੂ ਕੰਮ।
ਮੰਨ ਲਓ ਖੇਤੀਬਾੜੀ ਵਾਲੇ ਬੰਦਾ ਖਾਤਰ ਠੀਕ ਆ।
ਠੀਕ ਆ ਬੰਦਾ ਤਾਂ ਖਰਾ, ਬੰਦਾ ਨਹੀਂ ਮਾੜਾ।
ਹੋਰ ਬਥੇਰੇ ਆ ਉਹਦੇ ਨਾਲ ਮਾਲ ਚੱਬਣ ਵਾਲੇ।
ਯਾਰ ਹੋਰ ਯਾਰ ਜ਼ਿਮੀਂਦਾਰ ਨੂੰ ਯਾਰ, ਆਪਾਂ ਨੂੰ ਕਿਸਾਨ ਨੂੰ ਪਾਣੀ ਚਾਹੀਦਾ ਹੈ, ਪਾਣੀ ਆਮ ਕਰਤਾ।
ਉਹਦੇ ਹਿਸਾਬ 'ਚ ਨਹੀਂ ਆਉਂਦੀ ਗੱਲ ਮਤਲਬ।
ਹੋਰ ਕੀ ਚਾਹੀਦਾ ਆਪਾਂ ਨੂੰ? ਪਾਣੀ ਤੋਂ ਬਿਨਾਂ ਫਸਲ ਨਹੀਂ ਹੁੰਦੀ, ਪਾਣੀ ਵਾਧੂ ਕਰਤਾ।
ਇੱਕ ਹੋਰ ਨਾ
10 ਘੰਟੇ ਲਾਈਟ ਆਉਂਦੀ ਆ, ਆ ਕੱਟ ਲਾ ਆਉਂਦੇ ਬੀਜ ਦੀ 8 ਘੰਟੇ ਲਾ ਕੇ।
ਹਾਂ।
ਮੁੜ ਕੇ ਬਸ ਝਾਕੀ ਜਾਂਦੇ ਕੱਦੂ ਕਰਨ ਕੰਨੇ। ਹੁਣ ਲੋਕ ਐਂ ਤਾਂ ਦਿਨੇ ਦਿਨੇ ਲਾ ਕੇ ਜਾਂਦੇ ਨਜ਼ਾਰੇ ਨਾਲ।
ਇੱਕ ਹੋਰ ਕਹਿੰਦਾ ਜੀ ਪਤਾ ਨਹੀਂ ਨਹਿਰ ਕੱਢਣੀ ਆ ਕਹਿੰਦਾ ਇੱਧਰੋਂ ਨਵੀਂ।
ਪਤਾ ਨਹੀਂ।
ਬਠਿੰਡੇ ਮੁਕਤਸਰ।
ਆਪਾਂ ਨੂੰ ਪਤਾ ਨਹੀਂ।
ਲਿਆ ਕੇ ਛੱਡੂੰਗਾ ਕਹਿੰਦਾ, ਮਾਲਵਾ ਨਹਿਰ ਕਹਿੰਦਾ।
ਕਹਿੰਦਾ ਤਾਂ ਹੈਗਾ, ਨਹੀਂ ਕਹਿੰਦਾ ਤਾਂ ਹੈਗਾ।
ਬਟਨ ਦੱਬ ਦਈਏ ਫਿਰ ਆਪਾਂ। ਤੁਸੀਂ ਪਾ ਦੋਗੇ ਪਿਛਲੀ ਵਾਰੀ?
ਹਾਂ ਹਾਂ, ਆਪਾਂ ਤਾਂ ਪਾਈਆਂ ਸੀ ਪਿਛਲੀ ਵਾਰੀ ਤਾਂ।
ਲਓ ਵੀ Bhagwant Mann ਦੀ ਤਾਰੀਫ ਕਰਤੀ ਅਸੀਂ। ਉਹ ਪਿੱਛੇ ਬੋਰਡ ਦਿਖੀ ਜਾਂਦਾ ਤੁਹਾਨੂੰ। ਥੋੜ੍ਹੀ ਜਿਹੀ ਸਖਤੀ ਕਰੇ ਨਾ ਹੋਰ ਕੰਮਾਂ 'ਚ।
ਹਾਂ ਹਾਂ।
ਫੇਰ ਲੋਟ ਆ ਕੰਮ।
ਨਸ਼ਿਆਂ ਤੇ ਕਰ ਦੇਣਾ, ਕੰਟਰੋਲ ਕਰੇ ਨਸ਼ਿਆਂ ਦਾ। ਨਸ਼ਿਆਂ ਨੂੰ ਮਾੜਾ ਮੋਟਾ ਉਹ ਘਟਾਵੇ, ਫਿਰ ਜਾ ਕੇ ਗੱਲ ਬਣਦੀ ਹੈ।
ਹਾਂ, ਨਸ਼ੇ ਵਾਲਾ ਸੈੱਟ ਕਰ ਦੇਣਾ ਥੋੜ੍ਹਾ।
ਖਰਾਬ ਹੈ। ਨਸ਼ੇ ਦਾ ਤੇ ਚੋਰੀ ਦਾ, ਜਿਹੜੀਆਂ ਚੋਰੀਆਂ ਹੋਈ ਜਾਂਦੀਆਂ, ਧੱਕਾ ਧੱਕਾ ਹੈ।
ਲੁੱਟ ਖੋਹ, ਹਾਂ।
ਹਾਂ ਹਾਂ।
ਫਿਰ ਡਾਂਗ ਮਾਰਦਾ ਕਿ ਮੋਟਰਸਾਈਕਲ ਖੋਹ ਕੇ ਲੈ ਗਏ।
ਤੇ ਹੋਰ।
ਇਹਦੀ ਮੋਟਰ ਦੀ ਤਾਰ ਵੱਢ ਕੇ ਲੈ ਗਏ।
ਇਹ ਕੰਮ ਗਲਤ ਹੋਈ ਜਾਂਦੇ।
ਇਹ ਕੰਮਾਂ ਤੇ ਕੰਟਰੋਲ ਕਰਨਾ ਚਾਹੀਦਾ।
ਤੇ ਹੋਰ।
ਲਓ ਵੀ ਇਹ ਸੀ ਮੀਂਹ ਤੋਂ ਬਾਅਦ ਦੇ ਮਾਹੌਲ, ਗੱਲਾਂ ਬਾਤਾਂ। ਨਾ ਸਾਡੀ Bhagwant Mann ਨਾਲ ਦੁਸ਼ਮਣੀ ਆ ਤੇ ਨਾ ਦੋਸਤੀ ਆ, ਨਾ ਕਿਸੇ ਹੋਰ ਨਾਲ ਆ। ਇਹ normal ਗੱਲਬਾਤ ਸੀ। ਨਾ ਕੋਈ ਕਣਕ ਦੀ ਬੋਰੀ ਸਿੱਟ ਕੇ ਜਾਵੇ ਤੇ ਨਾ ਅਸੀਂ ਕਿਸੇ ਸਿੱਟ ਕੇ ਆਈਏ। ਤੇ ਇਹਨੂੰ ਕੋਈ ਸੀਰੀਅਸ ਨਾ ਲਿਓ, ਆਮ ਗੱਲਬਾਤ ਸੀ ਇਹ। ਆਮ ਵੀ ਮਤਲਬ ਆਮ ਆਦਮੀ ਪਾਰਟੀ ਨਹੀਂ, ਆਮ normal. ਠੀਕ ਆ ਜੀ, ਸਤਿ ਸ੍ਰੀ ਅਕਾਲ।